Amritsar ਦਿਹਾਤੀ ਪੁਲਿਸ ਨੇ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸੱਤ ਲੋਕਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਤਰੇਹਠ ਹਜ਼ਾਰ ਪੰਜ ਸੌ ਲੀਟਰ ਅਲਕੋਹਲ, ਤਿੰਨ ਟੈਂਕਰ ਅਤੇ ਇੱਕ ਕੈਂਟਰ ਬਰਾਮਦ ਕਰਕੇ ਸੱਤ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚੋਂ ਚਾਰ ਮੁਲਜ਼ਮ ਅਲਕੋਹਲ ਨਾਲ ਸ਼ਰਾਬ ਬਣਾਉਂਦੇ ਸਨ ਅਤੇ ਤਿੰਨ ਮੁਲਜ਼ਮ ਡਰਾਈਵਰ ਨੇ, ਜੋ ਕਿ ਸ਼ਰਾਬ ਵਾਲੀ ਕੰਪਨੀ ਤੋਂ ਅਲਕੋਹਲ ਚੋਰੀ ਕਰਕੇ ਇਹਨਾਂ ਆਰੋਪੀਆਂ ਨੂੰ ਵੇਚਦੇ ਸੀ। ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮਾਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਅਲਕੋਹਲ ਤੋਂ ਸ਼ਰਾਬ ਬਣਾ ਕੇ ਜਿਹੜੀ ਵੇਚਦੇ ਆ, ਅਲਕੋਹਲ ਦੇ ਵਿੱਚ ਪਾਣੀ ਮਿਲਾ ਕੇ, ਤਿੱਗਣਾ ਜਾਂ ਚੌਗਣਾ ਪਾਣੀ ਮਿਲਾ ਕੇ ਤੇ ਉਹਨੂੰ ਅੱਗੇ ਵੇਚਦੇ ਆ। ਉਹ ਅਸੀਂ ਇਹ ਜਿਹੜਾ ਗੈਂਗ ਫੜਿਆ ਸਾਰਾ ਇਹ, ਇਹਦੇ ਵਿੱਚ ਅਸੀਂ ਚਾਰ ਜਿਹੜੇ ਆ ਸ਼ਰਾਬ ਵੇਚਣ ਵਾਲੇ ਤੇ ਅਲਕੋਹਲ ਦੇ ਜਿਹੜੇ ਟੈਂਕਰ ਲੈ ਕੇ ਆਉਂਦੇ ਆ ਡਰਾਈਵਰ, ਤਿੰਨ ਉਹ ਡਰਾਈਵਰ ਉਹ ਅਰੈਸਟ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਟੈਂਕਰ ਤੇ ਇੱਕ ਕੈਂਟਰ, ਜਿਹਦੇ ਵਿੱਚੋਂ ਅਸੀਂ ਸੌ ਕੈਨ ਪੈਂਤੀ ਪੈਂਤੀ ਲੀਟਰ ਦੇ ਜਿਹੜੇ ਆ ਉਹ ਕੀਤੇ ਆ, ਤੇ ਤਿੰਨ ਜਿਹੜੇ ਟੈਂਕਰ ਸੀਗੇ ਉਹਨਾਂ ਦੀਆਂ ਸੀਲਾਂ ਵੀ ਉੱਪਰੋਂ ਇਹਨਾਂ ਨੇ ਤੋੜੀਆਂ ਹੋਈਆਂ ਸੀ, ਜਿੱਦਾਂ ਉਹਦੇ ਵਿੱਚੋਂ ਅਲਕੋਹਲ ਕੱਢ ਕੇ ਇਹ ਵੇਚਦੇ ਸੀਗੇ।